ਸਤਿ ਸ੍ਰੀ ਅਕਾਲ ਜੀ, ਮੈਂ ਵਿੱਕੀ ਲਖਮੀਰ ਵਾਲਾ, ਤੁਹਾਡਾ ਸਵਾਗਤ ਹੈ ਸਾਡੇ ਚੈਨਲ Aman boutique ਦੇ ਉੱਤੇ। ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਵੀਡੀਓ, ਬਹੁਤ ਵਧੀਆ ਵੀਡੀਓ ਲੈ ਕੇ ਆਏ ਹਾਂ। ਜਿਵੇਂ ਤੁਹਾਡੇ ਯਾਦ ਹੋਵੇ, ਅਸੀਂ ਇੱਕ ਪਹਿਲਾਂ ਵੀਡੀਓ ਪਾਈ ਸੀ ਹਨਾ, ਕਢਾਈ ਵਾਲਾ ਸੂਟ ਸੀਗਾ, ਉੱਚਾ ਹੋ ਗਿਆ ਸੀਗਾ, ਆਪਾਂ ਉਹਦਾ ਹੱਲ ਕੀਤਾ ਸੀਗਾ। ਨੀਚੇ ਜਿਹੜਾ ਸੂਟ ਦਾ ਹਨਾ ਘੇਰਾ ਸੀਗਾ, ਉਹ ਥੱਲੋਂ ਉਧੇੜ ਕੇ ਉਹਦੇ ਤੇ ਕਢਾਈ ਕਰੀ ਸੀਗੀ, ਉਹਦੇ ਨਾਲ ਦੀ ਮਿਲਦੀ ਜੁਲਦੀ ਉੱਤੇ ਕੰਪਿਊਟਰ ਕਢਾਈ ਹੋਈ ਹੋਈ ਸੀਗੀ। ਤੇ ਹੁਣ ਵੀ ਉਸੇ ਭੈਣ ਦਾ ਸੂਟ ਆਇਆ ਜਿਹੜਾ ਉੱਚਾ ਹੋ ਗਿਆ, ਜਿਹਦੀ ਅਸੀਂ ਅੱਜ ਵੀਡੀਓ ਪਾ ਰਹੇ ਪਾ ਰਹੇ ਹਾਂ। ਤੇ ਅੱਜ ਅਸੀਂ ਇਹਦਾ ਹੱਲ ਨਹੀਂ ਕੀਤਾ, ਅੱਜ ਅਸੀਂ ਥੋਥੋਂ ਭੈਣਾਂ ਤੋਂ ਹਨਾ ਸੁਝਾਅ ਲੈਂਦੇ ਹਾਂ। ਤੁਸੀਂ ਸਾਰੀ ਵੀਡੀਓ ਦੇਖਿਓ, ਸੂਟ ਬਹੁਤ ਸੋਹਣਾ ਬਰੋਕਟ ਦਾ ਸੂਟ ਆ, ਬਹੁਤ ਸੋਹਣਾ ਵਰਕ ਹੋਇਆ ਹੋਇਆ। ਅਮਨ ਤੁਹਾਨੂੰ ਦਿਖਾਉਣਗੇ ਸੂਟ ਤੇ ਅਸੀਂ ਸੋਥੋਂ ਉਹਦਾ ਹੱਲ ਪੁੱਛਦੇ ਹਾਂ ਵੀ ਹਨਾ ਅਸੀਂ ਉਹ ਸੂਟ ਦਾ ਕੀ ਹੱਲ ਕਰੀਏ, ਤੇ ਸੋਹਣੇ ਤੋਂ ਸੋਹਣੇ ਸੁਝਾਅ ਦਿਓ ਤਾਂ ਕਿ ਉਹ ਸੁਝਾਵਾਂ ਦੇ ਵਿੱਚੋਂ ਹਨਾ ਜਿਹੜੀ ਭੈਣ ਦਾ ਸਾਨੂੰ ਸੁਝਾਅ ਵਧੀਆ ਲੱਗੂਗਾ, ਉਹ ਅਸੀਂ ਕਸਟਮਰ ਦੇ ਨਾਲ ਸਾਂਝਾ ਕਰਕੇ ਵੀ ਭਾਈ ਆਹ ਸੁਝਾਅ ਦੇਖੋ ਤੁਹਾਨੂੰ ਪਸੰਦ ਆ, ਫਿਰ ਉਹ ਸੁਝਾਅ ਆਪਾਂ ਸੂਟ ਉੱਤੇ ਉਹ ਵਰਤਾਂਗੇ ਤੇ ਉਹਦੀ ਅੱਗੇ ਤੁਹਾਨੂੰ ਵੀਡੀਓ ਵੀ ਪਾਵਾਂਗੇ, ਹਾਂ ਵੀ ਆਹ ਭੈਣ ਦਾ ਸੁਝਾਅ ਸਾਨੂੰ ਵਧੀਆ ਲੱਗਿਆ ਤੇ ਅੱਗੇ ਕਸਟਮਰ ਨੂੰ ਵੀ ਪਸੰਦ ਆਇਆ, ਤੇ ਫਿਰ ਆਪਾਂ ਨੇ ਸੂਟ ਉੱਤੇ ਉਹੀ ਅਪਲਾਈ ਕੀਤਾ। ਤੇ ਸਾਰੀ ਵੀਡੀਓ ਦੇਖਿਓ, ਤੁਹਾਨੂੰ ਸੂਟ ਵੀ ਬਹੁਤ ਪਸੰਦ ਆਊਗਾ ਤੇ ਸੂਟ ਨੂੰ ਆਪਣੇ ਨਵੀਂ ਲੁੱਕ ਦੇਣੀ ਆ, ਤੇ ਜਰੂਰ ਦੇਖਿਓ। ਤੇ ਜਿਹੜੇ ਭੈਣ ਭਰਾਵਾਂ ਨੇ ਆਪਾਂ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕਰਿਆ, ਜਰੂਰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਨੂੰ ਵੀ ਦੱਬਿਓ ਤੇ ਵੀਡੀਓ ਨੂੰ ਸ਼ੇਅਰ ਵੀ ਕਰਿਓ ਤਾਂ ਕਿ ਵੱਧ ਤੋਂ ਵੱਧ ਭੈਣਾਂ ਤੱਕ ਜਾਵੇ ਤੇ ਉਹ ਸਾਨੂੰ ਸੁਝਾਅ ਦੇਣ। ਤੇ ਚਲੋ ਜੀ ਆਪਾਂ ਦੇਖਦੇ ਹਾਂ ਸੂਟ ਬਹੁਤ ਸੋਹਣਾ, ਮੈਂ ਤੁਹਾਨੂੰ ਦਿਖਾਉਣਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਇੱਕ ਨਵੀਂ ਹੋਰ ਵੀਡੀਓ। ਇਹ ਆਪਣੇ ਕੋਲ ਇੱਕ ਸੂਟ ਹੋਰ ਆਇਆ ਹੁਣ ਠੀਕ ਹੋਣ ਵਾਸਤੇ, ਤੇ ਇਹ ਸੂਟ ਵੀ ਜਿਵੇਂ ਪਹਿਲਾਂ ਆਪਾਂ ਨੇ ਉੱਚਾ ਸੂਟ ਸੀਗਾ ਉਹ ਠੀਕ ਕਰਿਆ ਸੀ ਹਨਾ, ਇਹ ਵੀ ਆਪਾਂ ਨੇ ਉਹਦੇ ਵਾਂਗੂ ਹੀ ਠੀਕ ਕਰਨਾ। ਇਹ ਮੈਂ ਤਰਪਾਈ ਨੀਚੋਂ ਉਧੇੜ ਲਈ, ਇਹਦੇ ਵਿੱਚ ਇੰਨਾ ਕੁ ਮਾਰਜਨ ਨਿਕਲਿਆ। ਤੇ ਇਹ ਸੂਟ ਦੀ ਲੈਂਥ ਆਪਾਂ ਨੇ ਤਿਆਰ ਕਰਨੀ ਆ ਇਕਤਾਲੀ ਇੰਚ, ਤੇ ਇਹਦੇ ਵਿੱਚੋਂ ਇੰਨਾ ਕੱਪੜਾ ਨਿਕਲਿਆ। ਇਹ ਇਹ ਚਾਲੀ ਇੰਚ ਰੈਡੀ ਹੋਊਗਾ, ਉਹਨਾਂ ਨੇ ਇਕਤਾਲੀ ਇੰਚ ਕਿਹਾ ਕਰਨ ਵਾਸਤੇ। ਤੇ ਹੁਣ ਮੈਨੂੰ ਹੁਣ ਇਹਦੇ 'ਚ ਸਮਝ ਨਹੀਂ ਆ ਰਹੀ ਵੀ ਮੈਂ ਕੀ ਇਹਦੇ ਤੇ ਡਿਜ਼ਾਈਨ ਕਰਾਂ, ਤੇ ਸੋਚਦੇ ਹਾਂ ਹੁਣ ਆਪਾਂ ਇਹਨੂੰ ਵੀ ਕਿਵੇਂ ਨੀਵਾਂ ਕਰਿਆ ਜਾਵੇ। ਤੇ ਇੱਕ ਇਹਦੇ ਤੇ ਆਹ ਡਿਜ਼ਾਈਨ ਬਣਿਆ ਹੈਗਾ ਘੇਰੇ ਤੇ, ਇਸ ਤਰ੍ਹਾਂ ਇਹ ਵਰਕ ਘੇਰੇ ਤੇ ਹੈ, ਤੇ ਆਹ ਇੱਕ ਇਹਦੇ ਉੱਪਰ ਫਲਾਵਰ ਬਣਿਆ ਹੋਇਆ, ਤੇ ਇਸੇ ਤਰ੍ਹਾਂ ਇਹਦਾ ਗਲਾ ਵੀ ਬਣਿਆ ਹੋਇਆ ਹੈਗਾ। ਤੇ ਫਿਰ ਅੱਗੇ ਵਾਲਾ ਪੀਸ ਤਾਂ ਆਪਾਂ ਕਢਾਈ ਕਰਕੇ ਨੀਵਾਂ ਕਰ ਦਾਂਗੇ, ਤੇ ਪਿੱਛੇ ਵਾਲਾ ਵੀ ਕੱਪੜਾ ਘੱਟ ਹੈ ਇਹਦੇ 'ਚ। ਤੇ ਮੈਂ ਹੁਣ ਭੈਣਾਂ ਨੂੰ, ਪਹਿਲਾਂ ਵੀ ਮੈਨੂੰ ਭੈਣਾਂ ਨੇ ਬਹੁਤ ਸੋਹਣੇ ਸੋਹਣੇ ਸੁਝਾਅ ਦਿੱਤੇ ਸੀ, ਪਰ ਉਹ ਤਾਂ ਮੈਂ ਠੀਕ ਕਰਤਾ ਸੀ ਸੂਟ। ਤੇ ਹੁਣ ਮੈਂ ਭੈਣਾਂ ਨੂੰ ਪੁੱਛਦੀ ਹਾਂ ਵੀ ਇਹ ਸੂਟ ਦਾ ਆਪਾਂ ਹੱਲ ਕਿਵੇਂ ਕਰੀਏ। ਤੇ ਸਾਰੀਆਂ ਭੈਣਾਂ ਮੈਨੂੰ ਕਮੈਂਟ ਕਰਕੇ ਅਲੱਗ-ਅਲੱਗ ਜੋ ਵੀ ਸੁਝਾਅ ਦਵੋਗੇ ਹਨਾ ਵਧੀਆ ਵਧੀਆ, ਆਪਾਂ ਉਹਨਾਂ ਚੋਂ ਇੱਕ ਭੈਣ ਦਾ ਸੁਝਾਅ ਦੇਖ ਕੇ ਵੀ ਜਿਹੜਾ ਠੀਕ ਲੱਗਿਆ ਹਨਾ, ਉਹਦੇ ਹਿਸਾਬ ਨਾਲ ਆਪਾਂ ਇਹ ਸੂਟ ਨੂੰ ਰੈਡੀ ਕਰ ਦਾਂਗੇ। ਤੁਸੀਂ ਦੱਸਿਓ ਵੀ ਇਹਦੇ ਨੀਚੇ ਉਹ ਕਹਿੰਦੇ ਵੀ ਹੋਰ ਕੱਪੜਾ ਲਾ ਕੇ ਆਪਦੇ ਕੋਲੋਂ, ਇਹਦੇ ਨਾਲ ਨਾ ਤਾਂ ਇਹਦੇ ਨਾਲ ਦਾ ਹੀ ਕੱਪੜਾ ਉਹਨਾਂ ਕੋਲੇ, ਤੇ ਬਾਕੀ ਸਲਵਾਰ ਦਾ ਨਹੀਂ ਮੈਨੂੰ ਪਤਾ ਦੱਸਿਆ ਉਹਨਾਂ ਨੇ ਕੁਛ ਵੀ। ਉਹ ਸਲਵਾਰ ਮੈਨੂੰ ਲੱਗਦਾ ਸ਼ਾਇਦ ਮਜੰਟਾ ਕਲਰ ਦੀ ਹੋਵੇ ਇਹਦੇ ਨਾਲ, ਜਿਵੇਂ ਆ ਪਾਈਪਿੰਗ ਲੱਗੀ ਹੋਈ ਆ। ਤੇ ਉਹਨਾਂ ਨੇ ਇਹ ਕਿਹਾ ਵੀ ਇਹਦੇ ਨੀਚੇ ਕੱਪੜਾ ਲਾ ਕੇ ਤੁਸੀਂ ਇਹਨੂੰ ਨੀਵਾਂ ਕਰ ਦਿਓ। ਤੁਸੀਂ ਦੱਸਿਓ ਮੈਨੂੰ ਵੀ ਜੇ ਆਪਾਂ ਇਹਦੇ ਨੀਚੇ ਕੱਪੜਾ ਲਾਉਂਦੇ ਆ ਤਾਂ ਇਹ ਸੋਹਣਾ ਲੱਗੂਗਾ, ਕੱਪੜਾ ਲੱਗਿਆ ਹੋਇਆ ਇਹਦੇ ਨੀਚੇ? ਤੇ ਉਹਦੇ ਤੇ ਉਹ ਕਹਿੰਦੇ ਵੀ ਨੀਚੇ ਕੱਪੜਾ ਲਾ ਕੇ ਵੀ ਉਹਦੇ ਤੇ ਵਰਕ ਕਰ ਦਿਓ, ਵੀ ਜ਼ਿਆਦਾ ਨੀਵਾਂ ਕਰ ਦਿਓ ਇਹਨੂੰ।
ਵੀ ਵੀ ਇਹਦੇ ਨਾਲ ਦੀ ਮਿਲਦੀ ਜੁਲਦੀ ਕਢਾਈ।
ਹਾਂ, ਕਢਾਈ ਤਾਂ ਫਿਰ ਇਹਦੇ ਨਾਲ ਦੀ ਮਿਲਦੀ ਜੁਲਦੀ ਕਰਨੀ ਪਊਗੀ। ਤੇ ਕੱਪੜਾ ਇਹ ਬਰੋਕਟ ਦਾ ਸੂਟ ਹੈ।
ਕੱਪੜਾ ਕਿਹੜਾ ਇਹ? ਇਹ ਕਾਫੀ ਪੁਰਾਣਾ ਸੂਟ ਆ ਨਾ।
ਸੂਟ ਪੁਰਾਣਾ ਵੀ ਹੈ ਪਰ ਹੁਣ ਟ੍ਰੈਂਡ 'ਚ ਵੀ ਹੈ ਬਰੋਕਟ, ਹੁਣ ਪੂਰੇ ਟ੍ਰੈਂਡ 'ਚ ਹੈਗੀ।
ਅੱਛਾ, ਆਹ ਸਾਈਡ 'ਤੇ ਪਾਈਪਿੰਗ ਲੱਗੀ ਹੋਈ ਹੈ ਨਾ ਇਹਦੇ।
ਹਾਂ, ਸਾਈਡ ਤੇ ਇਹਦੇ ਪਾਈਪਿੰਗ ਲੱਗੀ ਹੋਈ ਹੈ ਮਜੰਟਾ ਕਲਰ ਦੀ। ਤੇ ਹੁਣ ਮੈਂ ਇਹੀ ਸੋਚ ਰਹੀ ਹਾਂ ਵੀ ਇਹਦੇ ਬਾਰਡਰ, ਜਿਵੇਂ ਪਹਿਲਾਂ ਆਪਾਂ ਨੇ ਸੂਟ ਦੇ ਬਾਰਡਰ ਬਣਾਇਆ ਸੀ, ਉਹਦੇ ਵੀ ਨੀਚੇ ਸਾਰੇ ਘੇਰੇ ਤੇ ਕਢਾਈ ਹੈਗੀ ਸੀ, ਉਹਦੇ ਤਾਂ ਬਾਰਡਰ ਬਣ ਗਿਆ ਸੀ। ਹੁਣ ਇਹਦੇ ਐਵੇਂ ਸੋਚਦੇ ਆ ਵੀ ਉਹ ਕੱਪੜਾ ਜੇ ਆਪਾਂ ਇਹਦੇ ਨਾਲ ਲਾਵਾਂਗੇ ਤਾਂ ਇਹਦੇ ਆਪਾਂ ਕਿਵੇਂ ਦੀ ਕਢਾਈ ਕਰੀਏ ਜਿਹੜੀ ਇਹਦੇ ਤੇ ਸੋਹਣੀ ਵੀ ਲੱਗੇ ਤੇ ਸੂਟ ਵੀ ਨਵਾਂ ਲੱਗੇ ਜਮਾਂ ਹੀ ਹੁਣ, ਕਿਉਂਕਿ ਹੁਣ ਦੇ ਰਿਵਾਜ ਦੀ ਸੂਟ ਹੈ ਇਹ, ਵੀ ਬਿਲਕੁਲ ਐਵੇਂ ਹੋ ਜੇ ਵੀ ਹਾਂ ਵੀ ਇਹ ਸੂਟ ਪੁਰਾਣਾ ਹੈ ਨਹੀਂਗਾ, ਵੀ ਹੁਣ ਦੇ ਰਿਵਾਜ ਦੀ ਸੂਟ ਹੈ ਇਹ। ਉਹ ਕਹਿੰਦੇ ਨੇ ਵੀ ਪਿੱਛੇ ਵੀ ਕੱਪੜਾ ਤੁਸੀਂ ਅਟੈਚ ਕਰ ਦਿਓ ਚਾਹੇ।
ਪਿੱਛੇ ਵੀ ਕੱਪੜਾ ਘੱਟ ਆ।
ਹਾਂ, ਫਿਰ ਉਨੀ ਲੈਂਥ ਇਹਨਾਂ ਦੀ ਬਣਦੀ ਨਹੀਂ ਜਿੰਨੀ ਉਹ ਕਹਿੰਦੇ ਨੇ, ਉਹਦੇ ਕਰਕੇ ਕੱਪੜਾ ਫਿਰ ਨਾਲ ਅਟੈਚ ਕਰਨਾ ਹੀ ਲੱਗੂਗਾ। ਨੀਚੇ ਪਿੱਛੇ ਤਾਂ ਇੰਨਾ ਕੁ ਹੈਗਾ, ਉਨਾ ਕੀ ਅੱਗੇ ਉਨਾ ਕੀ ਪਿੱਛੇ ਹੈ, ਬਰਾਬਰ ਹੀ ਹੈ ਕੱਪੜਾ ਤਾਂ। ਤੇ ਹੁਣ ਮੇਰੀਆਂ ਭੈਣਾਂ ਮੈਨੂੰ ਦੱਸੋ ਵੀ ਮੈਂ ਇਹਦਾ ਕੀ ਹੱਲ ਕਰਾਂ ਤੇ ਇਹਦੇ ਨਾਲ ਕੱਪੜਾ ਅਟੈਚ ਕਰਾਂ।
ਜਾਂ ਤਾਂ ਉਹ ਹੋ ਸਕਦਾ ਨਾ ਵੀ ਕਿਵੇਂ ਗੋਟਾ ਗੋਟਾ ਲਾਇਆ ਜਾਵੇ ਇਹਦੇ ਕਲਰ ਦਾ ਹਨਾ, ਥੱਲੇ ਵੀ ਉੱਤੇ ਉਤਲੇ 'ਤੇ ਕਢਾਈ ਕੀਤੀ ਜਾਵੇ ਹਨਾ,
ਹਾਂ, ਪਿੱਛੇ ਵਾਲੇ ਦਾ ਵੀ ਫਿਰ ਐਵੇਂ ਕੋਈ ਹੱਲ ਕਰਨਾ ਪਊਗਾ।
ਵੀ ਕੋਈ ਚੌੜਾ ਜਿਹਾ ਗੋਟਾ ਲਾ ਕੇ ਹਨਾ, ਨਾਲੇ ਤਾਂ ਉਹ ਉਨਾ ਕੁ ਹਿੱਸਾ ਲੱਫ ਜੂਗਾ, ਉਤਲੇ ਹਿੱਸੇ 'ਤੇ ਕਢਾਈ ਕੀਤੀ ਜਾਵੇ ਹਨਾ।
ਹੂੰ ਹੂੰ
ਬਾਕੀ ਤੁਸੀਂ ਦੱਸਿਓ ਵੀ ਹਨਾ ਵੀ ਕੋਈ ਵਧੀਆ ਤੋਂ ਵਧੀਆ ਸੁਝਾਅ।
ਇਹ ਵੀਡੀਓ ਅਸੀਂ ਤਾਂ ਹੀ ਬਣਾ ਰਹੇ ਹਾਂ ਕਿਉਂਕਿ ਇਹ ਥੋੜਾ ਜਿਹਾ ਨਾ ਇਹਦੇ ਘੇਰੇ ਤੇ ਕਢਾਈ ਇੰਨੀ ਕੀ ਆ, ਇਹ ਤਾਂ ਕਰਕੇ ਆਪਾਂ ਵੀਡੀਓ ਬਣਾਈ ਆ ਵੀ ਤੁਸੀਂ ਦੱਸ ਸਕੋ ਸਾਨੂੰ ਹਨਾ ਵੀ ਕਿਵੇਂ ਦਾ ਇਹਦੇ ਤੇ ਕਰਿਆ।
ਬਾਕੀ ਬਾਕੀ ਐ ਵੀ ਜਿਹੜੀ ਭੈਣ ਦਾ ਸਾਨੂੰ ਵਧੀਆ ਲੱਗੂਗਾ ਹਨਾ, ਅੱਗੇ ਅਸੀਂ ਕਸਟਮਰ ਨਾਲ ਵੀ ਗੱਲ ਕਰਾਂਗੇ ਵੀ ਸਾਨੂੰ ਇੱਦਾਂ ਇੱਦਾਂ ਭੈਣਾਂ ਨੇ ਕਮੈਂਟ ਕਰਕੇ ਦੱਸਿਆ, ਅਤੇ ਉਹਨਾਂ ਨਾਲ ਗੱਲਬਾਤ ਕਰਕੇ ਜਿਹੜੀ ਭੈਣ ਦਾ ਹਨਾ ਵਧੀਆ ਲੱਗਿਆ ਸੁਝਾਅ, ਅਸੀਂ ਉਹ ਭਲਾ ਉਹ ਉਹ ਕਰ ਲਾਂਗੇ, ਅਤੇ ਬਾਕੀ ਦੂਜੀਆਂ ਭੈਣਾਂ ਨਾਰਾਜ਼ ਨਾ ਹੋਣ।
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਕਿਉਂਕਿ ਇਹ ਸੂਟ ਆ ਜਿਹੜਾ ਆਪਾਂ ਨੇ ਥੋੜਾ ਜਿਹਾ ਜਲਦੀ ਹੀ ਰੈਡੀ ਕਰਕੇ ਦੇਣਾ ਵੀ ਉਹਨਾਂ ਨੇ ਉਹ ਆਏ ਹੋਏ ਨੇ ਕਿਤੋਂ, ਮਤਲਬ ਫਿਰ ਜਾਣਾ ਉਹਨਾਂ ਨੇ।
ਤੇ ਜਿਹੜੇ ਤੁਸੀਂ ਹੁਣ ਮੈਂ ਤੁਹਾਨੂੰ ਕਿਹਾ ਸੀਗਾ ਵੀ ਜਿਹੜਾ ਤੁਸੀਂ ਕਮੈਂਟ ਕਰੋਗੇ ਨਾ, ਸੁਝਾਅ ਦਿਓਗੇ ਹੈ ਨਾ, ਉਹੀ ਸੁਝਾਅ ਅਸੀਂ ਕਸਟਮਰ ਨਾਲ ਸ਼ੇਅਰ ਕਰ ਲਾਂਗੇ ਹੈ ਨਾ, ਵੀ ਸਾਨੂੰ ਇੱਦਾਂ ਇੱਦਾਂ ਸੁਝਾਅ ਆਏ ਨੇ, ਵੀ ਤੁਹਾਨੂੰ ਪਸੰਦ ਆ, ਵੀ ਅਸੀਂ ਇਸ ਤਰੀਕੇ ਨਾਲ ਵਰਕ ਕਰ ਦਈਏ।
ਇਹ ਸੂਟ ਉਹਨਾਂ ਦਾ ਹੀ ਹੈ ਜਿਨ੍ਹਾਂ ਦਾ ਅਸੀਂ ਨੇ ਪਹਿਲਾਂ ਸੂਟ ਨੀਵਾਂ ਕਰਕੇ ਦਿੱਤਾ ਸੀ, ਤਾਂ ਹੀ ਉਹਨਾਂ ਨੇ ਦੂਸਰਾ ਸੂਟ ਸਾਡੇ ਕੋਲ ਭੇਜਿਆ ਵੀ ਇਹਨੂੰ ਵੀ ਤੁਸੀਂ ਵਧੀਆ ਸੋਹਣੇ ਤਰੀਕੇ ਨਾਲ ਸਾਨੂੰ ਤਿਆਰ ਕਰਕੇ ਦਿਓ। ਉਹਨਾਂ ਦੇ ਬਹੁਤ ਪਸੰਦ ਆਇਆ ਸੂਟ।
ਹਾਂ, ਜਿਹੜਾ ਪਹਿਲਾਂ ਆਪਣੇ ਕਢਾ ਕਢਾਈ ਵਾਲਾ ਉਹ ਪਾਈ ਸੀ ਵੀਡੀਓ, ਉੱਚੇ ਹੋਏ ਕਢਾਈ ਵਾਲੇ ਸੂਟ ਦਾ ਕੀ ਹੱਲ ਕਰੀਏ, ਜਿਹਦਾ ਆਪਾਂ ਦੋ ਵੀਡੀਓ ਪਾਈਆਂ ਸੀ। ਪਹਿਲਾਂ ਫਰੰਟ ਦੀ ਵੀਡੀਓ ਪਾਈ ਸੀਗੀ ਘੇਰੇ ਦੀ ਹੈ ਨਾ, ਫਿਰ ਬੈਕ ਸਾਈਡ ਦੀ ਪਾਈ ਸੀ।
ਉਹ ਕਹਿੰਦੇ ਤੁਸੀਂ ਆਪਣੇ ਕੋਲੋਂ ਕੋਈ ਕੱਪੜਾ ਅਟੈਚ ਕਰ ਦਿਓ ਇਹਦੇ ਨਾਲ।
ਅਮਨ ਦਿਖਾਈ ਸੂਟ ਸਾਰਾ ਖੋਲ ਕੇ, ਸੂਟ ਸੋਹਣਾ ਬਹੁਤ ਆ ਇਹ।
ਹਾਂ, ਸੂਟ ਬਹੁਤ ਸੋਹਣਾ, ਬਾਹਾਂ ਤੇ ਵੀ ਵਰਕ ਹੈ।
ਆ ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਵਰਕ ਹੋਇਆ ਹੋਇਆ ਤੇ ਇਹ ਦੇਖੋ, ਬਹੁਤ ਸ਼ੌਂਕ ਨਾਲ ਤਿਆਰ ਕਰਵਾਇਆ ਹੋਇਆ ਸੂਟ ਇਹ।
ਸੂਟ ਸੋਹਣਾ ਗਾ, ਮਤਲਬ ਹੁਣ ਦੇ ਹੁਣ ਦੇ ਟ੍ਰੈਂਡ ਦਾ ਹੀ ਹੈ। ਬਸ ਇੰਨਾ ਕੁ ਵੀ ਇਹ ਧੋਤੇ ਤੋਂ ਉੱਚਾ ਹੋ ਗਿਆ ਜਾਂ ਫਿਰ ਉਦੋਂ ਸ਼ਾਇਦ ਉੱਚੇ ਸੂਟਾਂ ਦਾ ਰਿਵਾਜ ਹੋਵੇ, ਉਹਨਾਂ ਨੇ ਸਿਲਾਈ ਕਰਾਇਆ ਹੋਵੇ ਜਦੋਂ।
ਬਾਕੀ ਕੁਛ ਤਾਂ ਇਹ ਡਰਾਈ ਕਲੀਨ ਕਰਕੇ ਹੋ ਜੂ ਵਧੀਆ ਨਾ, ਡਰਾਈ ਕਲੀਨ ਕਰਕੇ ਨਵਾਂ ਵਰਗਾ ਹੋ ਜੂਗਾ।
ਹਾਂ,
ਬਾਕੀ ਸਾਡੀ ਰਿਕੁਐਸਟ ਆ, ਤੁਸੀਂ ਸੋਹਣੇ ਤੋਂ ਸੋਹਣੇ ਵਧੀਆ ਤੋਂ ਵਧੀਆ ਸੁਝਾਅ ਦਿਓ ਹੈ ਨਾ, ਫਿਰ ਅਸੀਂ ਹਾਂ, ਕਿਉਂਕਿ ਇਹ ਜਲਦੀ ਦੇਣਾ, ਵੱਧ ਤੋਂ ਵੱਧ ਸ਼ੇਅਰ ਕਰਿਓ ਹੈ ਨਾ, ਵੀ ਜਿਹੜੇ ਅੱਗੇ ਹੋਰ ਭੈਣਾਂ ਤੱਕ ਵੀ ਜਾ ਜਾਵੇ, ਉਹ ਭੈਣਾਂ ਵੀ ਆਪਾਂ ਨੂੰ ਸੁਝਾਅ ਦੇਣ।
ਦਿਓ ਛੇਤੀ ਛੇਤੀ ਵੀ ਅਸੀਂ ਛੇਤੀ ਇਹਨੂੰ ਤਿਆਰ ਕਰ।
ਅਤੇ ਬਾਕੀ ਜਿਹੜਾ ਸੁਝਾਅ ਸਾਨੂੰ ਵਧੀਆ ਲੱਗਿਆ, ਅਸੀਂ ਕਸਟਮਰ ਨਾਲ ਸਾਂਝਾ ਕਰਕੇ ਹੈ ਨਾ, ਫਿਰ ਉਹ ਸੁਝਾਅ ਹੈ ਨਾ ਇਹਦੇ ਉੱਤੇ ਅਪਲਾਈ ਕਰਕੇ ਉਹਦੀ ਵੀਡੀਓ ਵੀ ਪਾਵਾਂਗੇ ਅਤੇ ਭੈਣਾਂ ਦਾ ਧੰਨਵਾਦ ਵੀ ਕਰਾਂਗੇ ਹੈ ਨਾ। ਅਤੇ ਜਿਵੇਂ ਤੁਸੀਂ ਸਾਨੂੰ ਸੁਝਾਅ ਦਿਓਗੇ, ਸਾਨੂੰ ਜਿਹੜਾ ਵਧੀਆ ਲੱਗਿਆ, ਫਿੱਟ ਲੱਗਿਆ ਹੈ ਨਾ, ਉਹੀ ਅਸੀਂ ਇਹਦੇ ਉੱਤੇ ਕਰਕੇ ਉਹਦੀ ਫਿਰ ਵੀਡੀਓ ਬਣਾਵਾਂਗੇ, ਤੁਹਾਡੇ ਨਾਲ ਸ਼ੇਅਰ ਵੀ ਕਰਾਂਗੇ ਹੈ ਨਾ। ਅਤੇ ਕ ਤੁਸੀਂ ਵੱਧ ਤੋਂ ਵੱਧ ਕਮੈਂਟ ਕਰਿਓ ਅਤੇ ਵੀਡੀਓ ਨੂੰ ਸ਼ੇਅਰ ਕਰਿਓ ਹੈ ਨਾ, ਦੱਸਿਓ ਜ਼ਰੂਰ ਹੈ ਵਧੀਆ ਤੋਂ ਵਧੀਆ ਤਰੀਕਾ। ਸਾਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਹਾਂਜੀ, ਸੂਟ ਤੁਹਾਨੂੰ ਵਧੀਆ ਲੱਗਿਆ ਅਤੇ ਜਿਵੇਂ ਤੁਸੀਂ ਸਾਰੀ ਵੀਡੀਓ ਦੇਖੀ ਹੈ ਨਾ, ਆਪਾਂ ਇਹ ਸੂਟ ਦਾ ਹੈ ਨਾ ਥੱਲੋਂ ਹੱਲ ਕਰਨਾ, ਤੁਸੀਂ ਸਾਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ, ਵਧੀਆ ਤੋਂ ਵਧੀਆ ਸੁਝਾਅ ਦਿਓ। ਅਤੇ ਜਿਹੜੀ ਭੈਣ ਦਾ ਸੁਝਾਅ ਸਾਨੂੰ ਵਧੀਆ ਲੱਗਿਆ ਹੈ ਨਾ, ਅਸੀਂ ਕਸਟਮਰ ਦੇ ਨਾਲ ਉਹ ਸਾਂਝਾ ਕਰਕੇ ਉਹ ਸੁਝਾਅ ਇਹ ਸੂਟ ਉੱਤੇ ਅਪਲਾਈ ਕਰਾਂਗੇ ਅਤੇ ਅੱਗੇ ਜਦੋਂ ਇਹਦਾ ਹੱਲ ਕਰਾਂਗੇ ਹੈ ਨਾ, ਵੀ ਜਿਹੜੀ ਭੈਣ ਦਾ ਸਾਨੂੰ ਸੁਝਾਅ ਪਸੰਦ ਆਊਗਾ ਹੈ ਨਾ, ਵਧੀਆ ਲੱਗੂਗਾ, ਉਹਦੀ ਆਪਾਂ ਵੀਡੀਓ ਵੀ ਬਣਾਵਾਂਗੇ ਹੈ ਨਾ, ਤੁਸੀਂ ਦੇਖਿਓ ਜ਼ਰੂਰ। ਅਤੇ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਭੈਣਾਂ ਤੱਕ ਜਾਵੇ, ਸਾਰੀਆਂ ਭੈਣਾਂ ਸਾਨੂੰ ਸੁਝਾਅ ਦੇਣ ਵੀ ਇਹ ਸੂਟ ਦਾ ਆਪਾਂ ਕੀ ਹੱਲ ਕਰੀਏ। ਅਤੇ ਬਾਕੀ ਜਿਹੜੇ ਭੈਣ ਭਰਾਵਾਂ ਨੇ ਆਪਾਂ ਨੂੰ ਹਾਲੇ ਤੱਕ ਵੀ ਸਬਸਕ੍ਰਾਈਬ ਨਹੀਂ ਕਰਿਆ ਨਾ, ਆਪਣੀ ਵੀਡੀਓ ਦੇਖਦੇ ਨੇ, ਉਹ ਜ਼ਰੂਰ ਸਬਸਕ੍ਰਾਈਬ ਕਰਿਓ ਅਤੇ ਬੈਲ ਆਈਕਨ ਨੂੰ ਵੀ ਦੱਬਿਓ ਅਤੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਵੀ ਕਰਿਓ। ਚਲੋ ਜੀ, ਜੇਕਰ ਕੋਈ ਗਲਤੀ ਹੋਵੇ ਤਾਂ ਸਾਨੂੰ ਮਾਫ ਕਰ ਦਿਓ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ। ਸਤਿ ਸ੍ਰੀ ਅਕਾਲ ਜੀ।